ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਔਰ ਇਹ ਲਾਈਟ ਹੁਣ ਆਈ, ਦੇਖ ਲਾ।
3 ਦਿਨ ਤੇ ਮੈਂ ਪਾਣੀ, ਇੱਕ ਹੋਰ ਗੱਲ ਹੈ, ਜਦੋਂ ਪਾਣੀ ਲੱਗਣੇ ਉਦੋਂ ਹੀ ਝਾਕੀ ਜੇ, ਨਹੀਂ ਜਦ ਮਰਜ਼ੀ ਦੇਖ ਲੈ ਲਾਈਟ।
ਬਲਦਾ ਬਲਦਾ ਬੱਲਬ। ਰਾਤ ਮੈਂ ਰਜਾਈ ਚੱਕ ਕੇ ਲੈ ਗਿਆ ਉਰੇ ਤੇ। ਰਜਾਈ ਚੱਕ ਕੇ ਗੱਡੀ ਮੈਂ ਰੱਖ ਲਈ, ਕੰਬਲ ਰੱਖ ਲਿਆ ਇੱਕ।
ਮੰਡ ਨੂੰ।
ਮੰਡ ਨੂੰ। ਮੈਂ ਜਾਊਂਗਾ ਜਾਂ ਮੈਸੇਜ ਆਊਗਾ, ਸਾਲਾ ਮੈਸੇਜ ਹੀ ਨਹੀਂ ਆਇਆ 12 ਬਾਥੇ ਹੀ। 12 ਵੱਜ ਗਏ ਸਾਲੇ, ਉਹੀ ਕੁੱਤਾ ਝਾਕ 'ਚ।
ਹੋ ਗਿਆ ਉਹੀ ਕੰਮ।
ਨਾ ਬੰਦਾ ਸੌਣੇ ਜੋਗਾ, ਨਾ ਕੋਈ ਲਾਈਟ ਕਾਹਨੂੰ। ਫਿਰ ਮੈਂ ਫੌਜੀ ਨੂੰ ਕਰਿਆ 10 ਵਜੇ ਫੋਨ, ਫੌਜੀ ਕਹਿੰਦਾ ਆਈ ਓ ਨਹੀਂ। ਮੈਂ ਆਹ ਚੱਲ ਪਈ ਥੋੜੀ, ਉੱਥੇ ਨਹੀਂ ਚੱਲੀ ਮਹਾਂ। ਇਹਨੇ ਰਾਤ 6-7 ਵਿੱਘੇ ਭਰਤੇ ਸਾਜਰੇ ਦਿਨ ਚੜ੍ਹਦੇ ਨੂੰ।
ਇਹ ਕਿੱਥੇ ਚਲਾਈ ਵੀ ਤੀ ਤੈਂ?
ਇਹ ਚਲਾਈ ਵੀ ਤੀ ਪਪੂਲਰਾਂ ਨੂੰ, ਤੇ ਨਾ ਨਹੀਂ, ਉਧਰ ਵਾਲੀ ਚਲਾਈ ਵੀ ਤੀ ਪਪੂਲਰਾਂ ਨੂੰ। ਅੱਛਾ। ਚੱਲ ਇਹਦਾ ਬੱਲਬ ਤਾਂ ਪਤਾ ਲੱਗ ਜਾਂਦਾ, ਹੋਰ ਕੁਝ ਨਹੀਂ, ਵੀ ਆ ਗਈ ਲਾਈਟ ਉਰੇ। ਉਹਨੂੰ ਮੈਂ 10-11 ਵਜੇ ਫੋਨ ਕਰੀ ਗਿਆ, ਕਹਿੰਦਾ ਲਾਈਟ ਆਈ ਓ ਨਹੀਂ। ਮੈਂ ਕਿਹਾ ਦੇਖ ਵੀ ਲੈ ਸਵਾਰ ਕੇ, ਕਹਿੰਦਾ ਆਈ ਓ ਨਹੀਂ। ਸਾਹਮਣੇ ਹੀ ਹੈ ਘਰ। ਚੱਲ ਭਾਈ, ਬਜਾ ਵਾਲੇ ਮੈਂ 12 ਵੱਜ ਗਏ, ਮੈਂ ਹੁਣ ਆਈ ਗਏ, ਉਹਨਾਂ ਨੂੰ ਨਾ ਮੈਂ ਫੌਜੀ ਨੂੰ ਠਾਲਣੇ ਜੋਗਾ ਰਾਤ ਨੂੰ, ਵੀ ਕਿਤੇ ਆਏ ਨਾ ਗਈ ਹੋਵੇ ਸਾਲੀ ਉਧਰ, ਅਗਲੇ ਦੀ ਕਣਕ ਬੀਜਣੀ ਪਈ, ਉਹਦਾ ਖੇਤ ਭਰ ਜਾਵੇ।
ਇਹੀ ਤਾਂ ਸਭ ਤੋਂ ਦਿੱਕਤ ਹੈ।
ਹੋਰ। ਚੱਲ ਜੀ, ਉੱਕਣੀ ਮੈਂ ਕੰਬਲ ਰੱਖੇ ਵੇ, ਆਹ ਰਜਾਈ ਰੱਖੀ ਵੀ ਕਿਤੇ ਉਹਦੇ ਚ ਗੱਡੀ 'ਚ, ਗੱਡੀ ਹੱਕ ਤੀ। ਵੀ ਚਲੋ ਭਾਈ ਖੇਤ ਨੂੰ। ਜੇ ਚੱਲਦੀ ਹੋਈ ਤਾਂ ਮੈਂ ਤਾਂ ਲਾਈ ਜਾਊਂਗਾ, ਨਹੀਂ ਆਪਣਾ ਵਾਪਸ ਆ ਜਾਊਂਗਾ। ਪਾਣੀ ਹੋਰ ਪਾਸੇ ਛੱਡ ਆਊਂਗਾ ਜਿੱਧਰ ਨੂੰ ਨਹੀਂ ਜਾਊਗਾ। ਹੈ ਕਿ ਨਹੀਂ?
ਆ ਗਈ ਤੀ ਫਿਰ?
ਕਾਹਨੂੰ ਆਈ ਹੈ? ਨੱਕੇ ਮੈਂ ਫਿਰ ਦੂਏ ਸੜਕ ਦੇ ਨਾਲ ਵੱਢਿਆ, ਡਰੇਨ ਕਿੰਨੀ ਮਜੇ ਜ਼ਿਆਦਾ ਭਰ ਗਿਆ, ਸਾਲਾ ਡਰੇਨ ਤਾਂ ਗਿਰ ਜੂ।
ਮੁੜ ਕੇ ਹੁਣ ਤੱਕ ਆਈ ਓ ਨਹੀਂ?
ਆ ਗਈ ਫਿਰ, ਆਈ ਹੈ 6 ਵਜੇ ਸਵੇਰੀਓਂ, 5 ਵਜੇ।
ਚੱਲ ਦਿਨ ਦੀ ਗੱਲ ਫਿਰ ਠੀਕ।
ਹਾਂ, ਫਿਰ 5 ਵਜੇ ਮੈਂ ਆਦਮੀ ਨੂੰ ਜਦ ਮੈਂ ਉੱਠਿਆ, ਮੈਂ ਜਦ ਕਿ ਕਿਹਾ, ਮੈਂ ਕਿਹਾ ਦੇਖ ਵੀ ਆਇਆ ਬਲਿਆ ਬੱਲਬ ਕਿ ਨਹੀਂ, ਨੇ ਮੈਸੇਜ ਆਇਆ, ਕਹਿੰਦਾ ਮੈਸੇਜ ਤਾਂ ਆਇਆ ਨਹੀਂ। ਚਾ ਫੌਜੀ ਨੂੰ ਫੇਰ ਮਾਰਿਆ ਫੋਨ ਸਾਜਰੇ 6 ਵਜੇ, ਕਹਿੰਦਾ ਮੋਟਰ ਤਾਂ ਚੱਲਦੀ ਐ।
ਚੱਲ ਗਿਆ।
ਕਹਿੰਦਾ ਬੰਗਲੇ ਫਿਰਦੇ ਆ, ਮੈਂ ਕਿਹਾ ਮੋਟਰ ਦੇਖ, ਬੰਗਲੇ ਨਾ ਦੇਖ ਤੂੰ, ਮੋਟਰ ਚੱਲਦੀ
ਇਹ ਵੀ ਨਿਸ਼ਾਨੀ ਆ, ਬੰਗਲੇ ਵੀ ਪਾਣੀ ਵਾਲੇ ਖੇਤ 'ਚ ਆਉਂਦੇ ਆ।
ਬੰਗਲੇ ਤਾਂ ਫਿਰਦੇ ਆ। ਮੈਂ ਮੋਟਰ ਦੇਖਿਆ, ਮੋਟਰ ਚੱਲਦੀ ਆ ਅੰਕਲ। ਫੇਰ ਗਿਆ ਉੱਥੇ ਨੱਕਾ ਕਰਕੇ ਆਇਆ, ਮੇਰੇ ਜਾਂਦੇ ਨੂੰ ਜਣੀ ਉਹਨੇ ਦੁਆੜ ਭਰਤਾ। ਜਾਂ ਮੈਂ 6-7 ਵਜੇ ਗਿਆ।
ਹੁਣ ਵੀ ਸਮਝ ਲੈ ਲਾਈਟ ਇਹ ਤੇਰੀ 11 ਵਜੇ ਆ ਗਈ ਪੂਰੇ।
ਚੱਲਦੀ ਆ ਹੁਣ। ਉਹ ਚੱਲਦਾ ਮੰਡ ਹੁਣ ਵੀ। ਹਾਂ। ਹੁਣ ਮੈਂ ਨੱਕਾ ਵੱਢ ਕੇ ਆਇਆ ਵਾ ਕਿਆਰੇ ਨੂੰ ਇੱਕ ਨੂੰ।
ਅੱਛਾ।
ਇੱਧਰ ਫਿਰ ਰੇਹ ਚੱਕਣਾ ਤਾਂ ਹੁਣ ਰੇਹ ਚੱਕ ਕੇ ਲਿਆ ਕੇ 25 25 ਟੋਟੇ ਲਿਆਂਦੇ ਮੈਂ ਡਾਏ ਚੱਕ ਕੇ, ਹੁਣ ਗੰਨੇ ਦਾ ਸਰਜੂ ਸਾਰੇ ਹੀ।
ਉਹ ਲੱਗੇ ਹੋਏ ਤੇ ਤੁਸੀਂ ਲੱਦਣ। ਹਾਂ, ਠੀਕ ਹੈ।
ਹਾੜੀ ਇੱਕ ਫਸਲ ਦਾ ਤਾਂ ਫਿਰ ਚੱਕਣਾ ਹੀ ਚਾਹੀਦਾ। ਹੁਣ ਮੈਂ ਚੱਕਿਆ
ਡਾਇਆ ਖਰਾਬ ਤਾਂ ਨਹੀਂ ਹੁੰਦਾ, ਸਾਡੇ ਕੋਲ ਵੀ ਪਿਆ ਰਹਿੰਦਾ।
ਨਾ, ਨਾ, ਸਾਡਾ ਤਾਂ ਪੈ ਜਾਣਾ। ਸਾਡਾ ਤਾਂ ਗੰਨੇ ਗੁੰਨੇ ਜਿਹਦੇ ਚ ਪੈ ਜਾਣਾ, ਤੇਰਾ ਧਾਨ ਜਦ ਅਸੀਂ ਧਾਨ ਲਾਉਣੇ ਖਤਮ ਹੋ ਜਾਣੇ। ਠੀਕ ਨਹੀਂ? ਹੁਣ ਪੂਲਰ ਪਾ ਵਾਲੇ ਖੇਤ ਪੱਟ ਹੋਣੇ ਆ, ਜਵੀ ਵਾਲੇ ਆ, ਉਹਨਾਂ 'ਚ ਡਾਇਆ ਤਾਂ ਪੈਣੀ ਹੈ।
ਪੈਣਾ ਭਾਈ, ਫੇਰ? ਡਾਏ ਦਾ ਹੀ ਕੰਮ ਆ ਫਸਲ ਨੂੰ।
ਹੁਣ ਮੈਂ ਢਾਂਗ ਲਾ ਦੇ ਇਹਨਾਂ ਦੀ ਇੱਥੇ, ਯੂਰੀਆ ਜਿੱਦਣ ਆਇਆ ਉਦਣ ਚੱਕ ਲੂੰਗੇ।
ਘਰ ਰੱਖੋਗੇ?
ਹਾਂ, ਹਾਂ, ਘਰੇ ਲਾ ਦੇਣਾ।
ਘਰ ਰੱਖ ਲਿਓ।
ਹੋਰ ਕਿਆ, ਦੋ ਚਾਰ ਤਾਂ ਹੁਣੀ ਪੈ ਜਾਣੇ ਯਾਰ। ਜਿਹੜੀ ਹੁਣ
ਕਿੰਨਾ ਮੰਡ 'ਚ ਰਹਿ ਕਿੰਨਾ ਕੁ ਗਿਆ ਪਾਣੀ?
ਪਾਣੀ ਮੰਡ ਮਾ ਤਾਂ ਮੇਰਾ ਅੱਜ ਜੇ ਰਾਤ ਨੂੰ ਦਿਨ ਦਿਨ ਚੱਲੀ ਗਈ ਸਾਰੀ ਦਿਹਾੜੀ, ਫੇਰ ਤਾਂ ਭਰ ਦੂਗੀ। ਨਹੀਂ ਰਾਤ ਵਾਲਾ ਝੱਕ ਤਾਂ ਆਪਣੇ ਰੱਖਣਾ ਨਹੀਂ, ਕੱਲ ਨੂੰ ਦਿਨ ਮੈਂ ਜਾਊਂਗਾ, ਕਿਹੜਾ ਘੁੰਮੀ ਜਾਊ ਰਾਤ ਨੂੰ ਯਾਰ ਹੁਣ।
ਔਖਾ ਏ।
ਹਾਂ।
ਨਾਲੇ ਹੁਣ ਰਾਤ ਦਾ ਸਮਾਂ ਨਹੀਂ ਰਿਹਾ।
ਰੋਪੜ ਜਿੰਨੀ ਬਾੜ ਪੈ ਜਾਂਦੀ ਯਾਰ।
ਯਾਰ ਬਾਟ ਨੇ ਤਾਂ ਕੜ੍ਹੀ ਖਾਧੀ, ਚਾਹੇ ਆਨੰਦਪੁਰ ਸਾਹਿਬ ਵੀ ਲੋਕਾਂ ਨੇ ਜ਼ਮੀਨ ਲੱਤੀ ਵੀ।
ਆਹੋ।
ਪਰ ਹੁਣ ਸਮਾਂ ਨਹੀਂ ਰਾਤ ਨੂੰ।
ਆਹੋ, ਇਹ ਤਾਂ ਹੈਗੀ ਆ ਗੱਲ।
ਸਿੱਧੀ ਗੱਲ ਆ ਸੌ ਦੀ।
ਕੱਲੇ ਬੰਦੇ ਦਾ ਸਮਾਂ ਵੀ ਨਹੀਂ ਹੈਗਾ।
ਕੱਲੇ ਬੰਦੇ ਦਾ ਸਮਾਂ
ਤਾਂ ਹੀ ਤਾਂ ਮੈਂ ਲਾਈਟ ਲੈ ਗਿਆ ਤਾਂ ਰਾਤ। ਲਾਈਟ ਲਾ ਦੇਣੀ ਮੋਟਰ ਪਰ, ਫਿਰ ਚਾਨਣਾ ਰਹਿੰਦਾ ਬਹੁਤ, ਬਹੁਤ ਚਾਨਣਾ ਰਹਿੰਦਾ।
ਐਵੇਂ ਕੋਈ ਮੁੰਜ ਕੁੱਟ ਜਵੇ ਬਾਈ, ਥੋੜੇ ਜਿਹੇ ਪੈਸਿਆਂ ਪਿੱਛੇ ਲੋਕ ਹੁਣ ਘੇਰ ਕਰੀ ਆ ਲੱਗ
ਬਸ ਬਸ। ਉਹ ਯਾਰ ਸੱਟ ਕੁ ਸੱਟੇ ਕਰ ਦਿੰਦਾ ਅਗਲਾ, ਹੋਰ ਕੁਛ ਨਹੀਂ ਹੁੰਦਾ। ਤਾਂ ਕਿਆ ਸਾਡੇ ਕੋਲ ਕਹੀ ਆ ਸਾਲੀ। ਅਗਲਾ ਕਹਿੰਦਾ ਸਾਲਾ ਮੋਬਾਈਲ ਤਾਂ ਇਹ ਹੋਊਗਾ 2-3 ਹਜ਼ਾਰ ਦਾ ਕੋਲ।
ਪਰ ਫਿਰ ਵੀ ਹੁਣ ਯਾਰ ਕਿਆ ਗੱਲ ਕਹਿਣੀ ਤਾਂ ਚਾਹੀਦੀ ਨਹੀਂ। ਹੁਣ ਪ੍ਰਾਹੁਣਾ ਰਾਤ ਨੂੰ 10 ਵਜੇ ਮੋਟਰ ਚਲਾਉਣ ਗਿਆ ਤਾਂ ਉਹ।
ਹਾਂ, ਰਾਤ ਨੂੰ।
ਬਾ ਪਤਾ ਨਹੀਂ ਹੁਣ ਉਹ ਗਿਰਿਆ ਏ, ਸੱਟ ਅੱਜ 9 ਸਾਲ ਹੋ ਗਏ, ਉਹ ਸਾਨੂੰ ਵੀ ਨਹੀਂ ਪਤਾ।
ਕਿਆ ਹੋਇਆ, ਕਿਆ ਨਹੀਂ ਹੋਇਆ। ਉਹੀ ਗੱਲ ਹੈ।
ਉਹ 9 ਸਾਲ ਦਾ ਪਿਆ ਹੀ ਕੋਮਾ 'ਚ।
ਕੋਮਾ 'ਚ ਪਿਆ ਵਿਚਾਰਾ, ਉੱਕਣਾ ਹੀ ਪਿਆ ਹੈ ਨਾ।
ਹਾਂ।
ਨਾ ਬੰਦਾ ਉਹੀ ਗੱਲ ਹੈ।
ਬੋਲੂਗਾ ਤਾਂ ਦੱਸੂਗਾ। ਮੇਰੇ ਮੂਹਰੇ ਗੈਂ ਆਈ ਆ,
ਕਿਆ ਆਇਆ, ਕਿਆ ਨਹੀਂ ਆਇਆ। ਰਾਤ ਨੂੰ
ਜਾਂ ਮੈਨੂੰ ਕਿਸੇ ਨੇ ਕੁੱਟਿਆ ਏ।
ਹਾਂ, ਕੋਈ ਸੋਰੇ ਨਹੀਂ, ਜਾਂ ਬੰਦਾ ਬੋਲੇ ਨਹੀਂ ਯਾਰ ਮੁੜ ਕੇ।
ਮੁੜ ਕੇ ਬੋਲਿਆ ਨਹੀਂ ਹੈਗਾ।
ਜਾਂ ਬੋਲੇ ਨਹੀਂ, ਉਹਨੇ ਦੱਸਣ ਜੋਗਾ ਹੈ ਉਹ ਨਹੀਂ, ਉਹ ਦੱਸੂਗਾ ਕਿਆ? ਲਿਖਣੇ ਜੋਗਾ ਉਹ ਨਹੀਂ।
ਬਸ ਐਂ ਇਸ਼ਾਰਾ ਜਿਹਾ ਕਰਕੇ।
ਇਸ਼ਾਰਾ ਜਿਹਾ ਕਰਕੇ ਨਹੀਂ ਜੀ, ਦੇਖ ਲੈ ਝੋਟੇ ਵਰਗਾ ਪਿਆ ਬੰਦਾ।
ਉਹਦਾ ਸਾਨੂੰ ਨਹੀਂ ਪਤਾ।
ਆਹ ਉਸ ਚਲਾਕ ਕਿੰਨਾ ਤਾ।
ਸਰੀਰ ਉਹੋ ਜਿਹਾ ਹੀ ਪਿਆ, ਸਿਰਫ ਦਿਮਾਗੀ ਤੌਰ ਤੇ ਖਤਮ ਹੋ ਗਿਆ ਕੰਮ।
ਉਹੀ ਹੋ ਗਿਆ ਨਾ, ਸੱਟ ਸੁੱਟ ਹੀ ਕਸੂਤੀ ਵੱਜ ਗਈ।
ਨਾ ਬੈਠਣ ਦਾ ਪਤਾ, ਨਾ ਉੱਠਣ ਦਾ, ਨਾ ਖਾਣ ਦਾ, ਸਾਰਾ ਦੂਏ ਬੰਦੇ ਪਰ ਡਿਪੈਂਡ ਹੈ।
ਨਾ ਤੁਰਦਾ ਤਰਦਾ ਹੈਗਾ ਕਿ ਨਹੀਂ? ਪਿਆ ਹੀ ਹੈ।
ਪਿਆ ਹੀ ਹੈ।
ਫੇਰ ਔਖਾ ਬਾਈ। ਤਾਂ ਦੇਖੀਏ ਗੱਗੇ ਤਾਰੀਏ ਰੇ ਫਿਰ। ਹੈਂ?
ਇਹ ਤਾਂ ਤਾਰਨਾ ਹੀ ਪੈਣਾ ਹੁਣ।
ਹੋਰ ਕੀ, ਆਪ ਨੂੰ ਕਰਾਂ ਸਕੰਜੇ ਜੇ ਨੂੰ ਖਾਲੀ।
ਸਕੰਜਾ ਵੀ ਫੋੜ ਲੈ ਕੇ ਤੁਰ ਪੈਂਦਾ ਤਾਂ ਮੈਨੂੰ
ਉਹ ਕੱਲ ਮੈਨੂੰ ਕਹਿੰਦਾ ਲੱਦ ਲਿਆ ਤੂੰ। ਮੈਂ ਕਿਹਾ ਇਹ ਫੋੜ ਨੇ ਨਹੀਂ ਲਿਆਉਣਾ ਰੇ ਬਾਈ। ਹੁਣ 25 ਟੋਟੇ, ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ 25 ਟੋਟੇ ਲੱਦੇ ਪਿੱਛੇ ਸਕੰਜੇ 'ਚ। ਸਾਡਾ ਲੈਫਟ ਆਰਾਮ ਨਾਲ ਚੱਕਦਾ, ਆਰਾਮ ਨਾਲ ਆ ਗਿਆ। ਸਾਡੇ ਡੇਢ ਹੁੰਦੇ ਜਾਣਾ ਫੋੜਨੇ ਤਾਂ ਪਹਿਲਾਂ।
ਕਪੈਸਿਟੀ ਬਹੁਤ ਟਰੈਕਟਰ।
ਫੇਰ ਇਹਨੂੰ ਤਾਂ ਫਰਕ ਹੀ ਨਹੀਂ ਚਾਹੀਦਾ।
ਜਾਣੀ ਆਇਆ ਵੀ ਜਿੱਥੇ ਨੂੰ ਫੋੜ ਲੰਘ ਗਿਆ, ਉੱਥੇ ਨੂੰ ਲੰਘਦਾ ਵੀ ਨਹੀਂ।
ਆਹੋ।
ਤਿੰਨ ਕੇ ਲਾਗੇ ਪਿੱਛੇ ਕਰਕੇ ਮੋੜਿਆ ਉਹਨੇ, ਤਸਵੀਰ ਨੇ।
ਇੱਕ ਨਹੀਂ ਮੁੜਦਾ ਉੱਥੇ, ਉਹ ਮੂਹਰੇ ਢੋਲ ਪਏ ਆ ਨਾ, ਢੋਲਾਂ ਕਰਕੇ ਮੋੜਿਆ ਹੋਣਾ ਉਹਨੇ।
ਨਾ ਜਾਂ ਗਲੀ ਚ ਮੋੜਿਆ ਅੰਦਰ ਤੇ। ਆਹ ਢੋਲ ਪਏ ਉੱਥੇ।
ਢੋਲ ਪਏ ਆ ਮੂਹਰੇ, ਢੋਲ ਪਏ ਆ ਉੱਧਰ।
ਢੋਲ ਪਏ ਆ।
ਹਾਂ, ਤਾਂ ਮੋੜਿਆ ਹੋਣਾ, ਨਹੀਂ ਤੇ ਇੱਕ ਵਾਰੀ ਮੁੜਿਆ ਹੁੰਦਾ। ਇੱਕ ਗੇਟ ਨੂੰ ਕੱਢਣਾ ਪੈਂਦਾ ਹੁਣ, ਤਾਂ ਸਿੱਧਾ ਕਰਕੇ ਕੱਢਿਆ ਹੋਣਾ ਇਹਨੇ।
ਉੱਥੇ ਤੇ ਐਂ ਸਕੰਜਾ ਜੋੜ ਕੇ।
ਹਾਂ।
ਐਂ ਜਦ ਨਾਲ ਦੀ ਨਾਲੇ ਮੋੜ ਲਿਆ ਟਰੈਕਟਰ।
ਨਾ ਨਾ, ਠੀਕ ਆ। ਮੈਂ ਵੀ ਇਹਨੂੰ ਦੇਖਦਾ, ਬਰਸੀਨ ਨੂੰ ਪਾਣੀ ਲਾਉਣਾ ਯਾਰ ਅੱਜ।
ਬਰਸੀਨ ਨੂੰ ਪਾਣੀ ਪਿਲਾ ਤੇ ਰੇਹ ਵੀ ਪਾ ਕੇ, ਤੁਹਾਡਾ ਤਾਂ ਵਾਢੇ ਪਰ ਗਿਆ ਵਾ ਇਹ ਕੰਮ।
ਬਸ ਚਲੇਗਾ, ਮੈਂ ਤਾਂ ਹੀ ਕਹਿੰਦਾ ਹੁਣ ਪਾਣੀ ਲਾ ਦੇਵਾਂ, ਇਹ ਤੋਂ ਬਾਅਦ ਵਾਢਾ ਲਾ ਦੇਣਾ।
ਹਾਂ।
ਠੀਕ ਨਹੀਂ? ਪੰਮੀ ਪੁੱਛਦਾ ਤਾਂ ਕਹਿੰਦਾ ਬਾਜਰਾ ਵੱਢ ਲਵਾਂ, ਉਹ ਕਹਿੰਦਾ ਨਹੀਂ ਵੱਢਣਾ। ਜਿਹੜਾ ਉਹ ਖੜਾ ਹੈ, ਮੈਂ ਵੱਢ ਲਾ ਜਾ।
ਅੱਛਾ।
ਠੀਕ ਨਹੀਂ ਗੱਲ?
ਹਾਂ।
ਵੱਢ ਲਾ, ਮਖਾਂ ਤੂੰ ਨਿਬੇੜ ਕੰਮ ਦਾ।
ਸਮਾਂ ਕੋ ਗਾਂ ਨੂੰ ਰੋਟਾਵੇਟਰ ਨਾਲ ਵਾਹ ਕੇ ਐਨ ਪੱਧਰ ਤੇ ਬੀਜ।
ਉਹਨੂੰ ਦੁਬਾਰਾ ਬੀਜ ਹੋਵੇ ਨਾ ਪੱਧਰ ਤੇ। ਇਹ ਸਾਲੀ ਜੜ ਹੁਣ ਨਾ ਇੱਥੇ ਆ ਗਿਆ ਬਾਜਰਾ ਉਹ।
ਬੀਜ ਦੋ ਦੁਬਾਰਾ।
ਬਸ ਰੂਟਾਵੀਟਰ ਤੇ ਘੁਮਾਈ ਆ, ਸਾਲੇ ਦਾ ਰੇਹ ਬਣ ਜਾਣਾ ਉਹਦਾ, ਜਿਹੜਾ ਜੜ ਜੁੜ ਹੈਗੀ ਹੈ, ਉਹਦੇ ਬਾਅਦ ਨਵਾਂ ਵੀ ਲਾ ਦਿੰਦੇ।
ਆ ਹੁਣੇ ਪੰਮੀ ਤੇ ਬਾਅਦ ਵੱਢ ਕੇ ਉਹਨੇ ਕਿਹੜੇ ਜੰਮਣਾ ਹੈ?
ਹਾਂ, ਵਾਹ ਦਿੰਦੇ ਸਾਲੇ ਨੂੰ।
ਬਸ।
ਠੀਕ ਨਹੀਂ?
ਮੁੜ ਕੇ ਆ ਤੇਰਾ ਕਣਕ ਜਦ ਆ ਬੱਲ ਪੈਣੀ ਹੈ।
ਹਾਂ।
ਬੀਜ ਇੱਕ ਖੂੰਜੇ ਰੱਖਣਾ ਰੱਖ ਲਾ, ਨਹੀਂ ਬੀਜ ਮਿਲ ਜਾਂਦਾ ਹੈ।
ਹੋਰ।
ਫੇਰ ਲਾ ਦੇ।
ਹਾਂ, ਇਹ ਠੰਡ ਬਹੁਤ ਸੀ ਰਾਤ।
ਠੰਡ ਦਾ ਯਾਰ, ਦਿਨ ਗਰਮੀ ਹੈ, ਰਾਤ ਨੂੰ ਠੰਡ।
ਹਾਂ, ਹੁਣ ਦੇਖ ਲੈ, ਹੁਣ ਉਹ ਕੂਟੇ ਕਾਟੀਆਂ ਮਾਰੀਆਂ ਖਲਾ ਕੇ ਇਹਨੇ।
ਕਣਕ ਹੁਣ ਵੀ ਆਪਾਂ ਕਹੀ ਜਾਂਦੇ, ਪੰਜਵੇਂ ਛੇਵੇਂ ਦਿਨ ਨਿਕਲੀ ਜਾਂਦੀ ਹੈ, ਰਾਤ ਨੂੰ ਰੋਕਦੀ ਕਣਕ।
ਜੇ ਰਾਤ ਪੂਰੀ ਸਵੇਰੋਂ ਹੱਥ ਪੈਰ ਆਏਂ ਸੁੰਨ ਹੁੰਦੇ, ਜਿਹੜਾ ਕੋਰਾ ਪਿਆ ਹਾਂ।
ਪੂਰੀ ਠੰਡ ਹੈ ਯਾਰ।
ਠੰਡ ਦੇ ਦਿਨ ਚੱਲਦੇ, ਜੇ ਹੁਣ ਨਾ ਪਈ ਫਿਰ ਪਊਗੀ ਕਦ?
ਉਹੀ ਤਾਂ ਗੱਲ ਹੈ।
ਚੱਲ ਠੰਡ ਦਾ ਇਕੱਠੇ ਕਰਨਾ।
15-16 ਦਿਨ ਤਾਂ ਰਹਿ ਗਏ ਸ਼ਹੀਦੀ ਪੰਦਰਵਾੜੇ ਸ਼ੁਰੂ ਹੋਣ ਨੂੰ। 15
ਹਾਂ ਲੈ, ਹੁਣ ਆਹ ਸਭਾ ਚੱਲ ਪੈਣਾ ਕੰਮ ਹੁਣ ਨਾ।
ਕਹਿੰਦਾ 15 ਦਿਨ ਰਹਿ ਗਏ, ਅੱਜ 27, 28 ਹੋ ਗਈ।
ਠੰਡ ਦਾ ਦਸੰਬਰ ਤੂੰ ਦੇਖੀਂ।
ਹਾਂ।
ਠੰਡ ਤਾਂ ਬਹੁਤ ਪੈਣੀ ਐ।
ਅੱਛਾ, ਲੇਟ ਪਊਗੀ ਹੈਂ।
ਦਸੰਬਰ ਤੇ ਪੈਣੀ ਮੰਨ ਲਾ।
ਪਿਛਲੇ ਸਾਲ ਦਸੰਬਰ ਜਨਵਰੀ ਸੂਰਜ ਨਹੀਂ ਨਿਕਲਿਆ।
ਫੇਰ?
ਮੰਡ ਵਾਲੀ ਸਭਾ ਨੂੰ ਵੀ ਆਪਾਂ ਸੋਚਦੇ ਤੇ ਵੀ ਸੂਰਜ ਸੂਰਜ ਨਹੀਂ ਨਿਕਲਿਆ ਮਹੀਨਾ ਸਵਾ ਮਹੀਨਾ।
ਧੁੰਦੇ ਦੀ, ਹਾਂ।
ਐ ਵਾਰ ਠੰਡ ਬਹੁਤ ਪੈਣੀ ਐ।
ਅੱਛਾ।
ਠੰਡ ਵੀ ਇਹੋ ਜਿਹੀ ਮਤਲਬ।
ਠੰਡ ਤਾਂ ਹੁਣ ਚਾਹੀਦੀ, ਕਣਕ ਢੱਠੀ ਜਾਂਦੀ ਯਾਰ, ਠੰਡ ਹੁਣ ਚਾਹੀਦੀ ਹੈ, ਰੁਕੇ ਰੁਕੇ।
ਨਾ ਚੱਲ ਹੁਣ 10 ਦਿਨ 15 ਦਿਨ ਤੱਕ ਠੰਡ ਬਹੁਤ ਪੈਣੀ ਆ।
ਉਹ 15 ਦਿਨ ਦੀ ਠੰਡ ਨਹੀਂ ਬਾਈ ਰੋਕ ਲੈਣੀ।
ਉਹ ਤੇ ਦੱਬ ਲੈਣੀ ਹੁਣ।
ਦੱਬ ਲੈਣੀ ਕਣਕ ਇਹ।
ਅੱਧੇ ਦਸੰਬਰ ਤੱਕ ਲਾ ਲਾ।
ਹਾਂ।
ਅੱਜ ਤਾਂ 15 ਨੂੰ ਯਾਰ।
ਅੱਧਾ
ਅੱਜ ਤਾਂ 15 ਨੂੰ ਆਪਾਂ ਨੇ ਟਰਾਲੀਆਂ ਪਰ ਤੰਬੂ ਪਾਉਣੇ ਆ, ਠੰਡ ਹੋਣੀ ਆ। ਫਤਿਹਗੜ੍ਹ ਸਾਹਿਬ ਨੂੰ ਅੱਧੇ ਟਾਵੇਂ ਟਾਵੇਂ ਨੇ।
ਹੋਰ।
ਕਹਿਣਾ ਵੀ ਅਸੀਂ ਜਾਣਾ ਨਹੀਂ, ਠੰਡ ਬਹੁਤ ਹੋ ਗਈ।
ਚਲੋ ਭਾਈ, ਉੱਥੇ ਵੀ ਲੰਗਰ ਲਾਉਣਾ ਹੀ ਹੈ।
ਨਹੀਂ ਭਾਈ, ਜ਼ਰੂਰ।
ਜਾਣਾ ਹੀ ਆ ਮੱਥਾ ਟੇਕਣ।
ਬਹੁਤ ਤਕੜੀ ਸ਼ਹਾਦਤ ਦਾ ਘਰ ਆ ਬਾਈ।
ਹੋਰ।
ਦੇਣਾ ਨਹੀਂ ਦੇ ਸਕਦੇ।
ਦੇਣਾ ਕਿੱਥੇ ਦੇ ਦੂੰਗੇ ਅਸੀਂ?
ਪਰ ਇੰਨਾ ਹੈ ਵੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਸੰਸਾਰ ਚੱਲਦਾ ਹੈ ਵੀ ਤਿਣਕਾ ਤਿਣਕਾ ਕਰਕੇ।
ਸਭ ਘਾਟ ਨਹੀਂ ਹੈਗੀ।
ਉੱਥੇ ਕਾਸੀ ਚੀਜ਼ ਦੀ ਘਾਟ ਨਹੀਂ। ਹਨਾ?
ਉੱਥੇ ਮਹਾਰਾਜ ਦੇ ਘਰ ਕਾਸੇ ਦੀ ਘਾਟ ਨਹੀਂ।
ਜੇ ਆਏਂ ਹੈ ਵੀ ਜਿਹਨੂੰ ਸਰਦਾ ਓਨਾ ਕੁ ਅਗਲਾ ਦਿੰਦਾ ਏ।
ਦਿੰਦਾ ਏ ਬਸ।
ਹਨਾ, ਸਿਰ ਝੁਕਦਾ ਹੈ ਇੰਨਾ।
ਹੋਰ। ਚੱਲੀਏ ਅੱਗੇ ਫਿਰ?
ਘਾਟ ਨਹੀਂ, ਚੱਲ।
ਦੇਖੀਏ, ਤਾਰ ਰਹੀ ਹੈ ਹੁਣ। ਮੈਂ ਵੀ ਜਰਾ ਕਿਆਰਾ ਭਰ ਜਾਣਾ ਕਿਤੇ ਸਾਲਾ ਗਾਹਾਂ ਫਿਰੇ, ਫੇਰ ਪਾਣੀ ਨੱਠਿਆ। ਇੱਕ ਕਿਆਰਾ ਰਹਿੰਦਾ ਉਰਲੀ ਪੱਟ ਦਾ, ਜਿੱਥੇ ਆਪਾਂ ਮੰਜਾ ਡਾਹੀ ਬੈਠੇ ਤੇ ਉਹ ਪੱਟ, ਉਹ ਅਖੀਰਲੇ ਕਿਆਰੇ ਨੂੰ ਛੱਡ ਕੇ ਆਇਆ। ਹੁਣ ਆਪਾਂ ਡਰੇਨ ਵਾਲੇ ਨੂੰ ਛੱਡਣਾ। ਡਰੇਨ ਨਾ ਨਾ, ਉਤਰਦਾ ਹੀ ਨਹੀਂ ਪਾਣੀ, ਗੈਲੇ ਖਤਮ ਹੋਈ ਜਾਂਦਾ।
ਗਾਹਾਂ ਤਾਰੀ ਜਾਂਦਾ ਹੈ।
ਉਹ ਕਿਹੜੇ ਰੌਣੀ ਕਰੇ ਕਿਤੇ, ਜਦੇ ਖਤਮ ਪਾਣੀ, ਜਦੇ ਖਤਮ, ਕਿਆਰੇ ਦੂਰ ਵੱਢਦੀ ਸਾਰੇ। ਹੁਣ ਆਇਆ।
ਪਾਣੀ ਨੂੰ ਕਣਕਾਂ ਖਾਂਦੀਆਂ।
ਪਾਣੀ ਖਾਂਦੀਆਂ।
ਪਾਣੀ ਖੜ ਕੇ ਹੀ ਤੁਰਦਾ।
ਅੱਜ ਤਾਂ ਬੰਗਲੇ ਵੀ ਸਾਡੇ ਕਿੰਨੀ ਆਏ ਵੇ ਸਾਰੇ। ਹਾਂ, ਪਤਾ ਨਹੀਂ ਕੀ ਚੱਕਰ ਅੱਜ।
ਦਾਵਤ ਪਰ ਹੈ, ਦਾਵਤ ਪਰ।
ਕੱਲ੍ਹ ਮੈਂ ਕਹਿ ਕੇ ਆਇਆ ਤਾਂ ਉਹਨਾਂ ਨੂੰ, ਮੈਂ ਕਿਹਾ ਆ ਜਾਓ ਸਾਡੇ ਕੰਨੀ ਵੀ ਭਾਈ।
ਦਾਵਤ ਪਰ ਹੈ।
ਮੈਂ ਸਾਡੀ ਕਣਕ ਵੀ ਮਾੜੀ ਜਿਹੀ ਮਚੋ ਦੋ, ਸਿੱਧੀ ਜਿਹੀ ਲੱਗੀ ਜਾਂਦੀ ਹੈ। ਹਾਂ। ਚੱਲ ਚੱਲ ਚੱਲੀਏ, ਦੇਖੀਏ ਹੋਰ ਤੇ ਤਾਰੀਏ। ਆ ਜਾ ਵਾੜੇ ਜੀ ਨੂੰ ਫਿਰ ਤਾਰ ਦਈਏ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਰੇਹ ਲਿਆਏ ਤੇ ਚੱਕ ਕੇ ਅੱਜ ਡਾਇਆ ਗੰਨੇ ਜੋਗਾ।
ਡਾਇਆ ਚੱਕ ਲਿਆਂਦਾ, ਬਿੱਲ ਚੱਲਿਆ ਨਹੀਂ ਹੈਗਾ, ਗੰਨੇ ਦੀ ਤਿਆਰੀ ਕਰ ਲਈ ਗਾਹਾਂ ਦੀ।
ਚਲੋ ਤਾਂ ਚੱਲੂਗਾ ਜੀ, ਉਹਦਾ ਨਹੀਂ ਕੋਈ ਚੱਕਰ ਹੈਗਾ।
ਚੱਲ ਹੁਣ ਆਏ ਆ।
2-4 ਦਿਨ ਲੇਟ ਚੱਲ ਪਊ, ਚੱਲੂਗਾ।
ਹਾਂ, ਗੱਲ ਤਾਂ ਪੱਕੀ ਹੈ, ਚੱਲੂਗਾ ਜੀ।
ਮੈਂ ਰੇਹ ਤਾਂ ਇਕੱਠਾ ਕਰ, ਰੇਹ ਦੀ ਫਿਰ ਸ਼ਾਰਟੇਜ ਆ ਜਾਂਦੀ ਬਾਅਦ ਮਾ। ਗੰਨਾ ਬੀਜਣਾ ਜ਼ਿਆਦਾ ਫਿਰ ਔਖਾ ਲੱਗਦਾ ਯਾਰ ਰੇਹ ਬਿਨਾਂ। ਜੇ ਰੇਹ ਹੋਊਗਾ ਤਾਂ ਹੀ ਗੰਨਾ ਬੀਜ ਹੋਣਾ। ਇਹ ਨਹੀਂ, ਜਿਹੜਾ ਮੂੰਢਾ ਵੱਢ ਹੋਣਾ ਉਹ 'ਚ ਵੀ ਪੈਣਾ ਫਿਰ ਬਾਅਦ ਮਾ।
ਉਹ ਤਾਂ ਪੈਣਾ ਹੀ ਪੈਣਾ ਹੈ। ਮੂੰਢੇ ਵਾਲੀ ਕਣਕ ਵੀ ਪੈਣਾ ਹੈ।
ਮੈਂ ਉਹੀ ਕਹਿੰਦਾ।
ਗੰਨਾ ਲਾਉਂਗਾ ਤਾਂ ਵੀ ਪੈਣਾ, ਜੇ ਬੂਟੇ ਵਾਲੇ ਵਾ ਕੋਈ ਬੀਜਣਾ ਹੋਇਆ ਹੋਰ ਤਾਂ ਵੀ ਪੈਣਾ।
ਤਾਂ ਵੀ ਪੈਣਾ, ਤਾਂ ਚੱਕ।
ਯਾਨੀ ਕਿ ਸਾਡਾ 6 ਮਹੀਨੇ ਦਾ ਕੋਟਾ ਹੁਣ ਧਾਨਾਂ ਥਾਈਂ ਦਾ ਹੈਗਾ, ਉਹਦੇ ਬਾਅਦ ਗਾਹਾਂ ਦੇਖੀ ਜਾਊਗੀ। ਠੀਕ ਨਹੀਂ ਗੱਲ?
ਅਸੀਂ ਪਹਿਲਾਂ ਵੀ ਨੀ ਚੱਕਿਆ, ਹੁਣ ਹੀ ਚੱਕਿਆ।
ਕਿਉਂਕਿ ਗੰਨੇ ਵਾਲਿਆਂ 'ਚ ਅੱਧਿਆਂ 'ਚ ਕਣਕ ਬੀਜ ਆਉਣੀ, ਅੱਧਿਆਂ 'ਚ ਮੱਕੀ ਬੀਜ ਆਉਣੀ ਆ।
ਆ ਮੱਕੀ ਨੂੰ ਵੀ ਚਾਹੀਦਾ।
ਤਾਂ ਹੀ ਲਿਆ ਚੱਕ ਕੇ ਮੈਂ।
ਨਾ ਨਾ, ਠੀਕ ਹੈ।
25 26 ਥੈਲੇ ਚੱਕ ਲਿਆ, ਇਹ ਬਹੁਤ ਆ।
ਹਾਂ। ਪੂਰੀ ਸਿਆਣ ਤੇ ਅਸੀਂ 6 ਮਹੀਨੇ।
ਢੰਗ ਲਾ ਦੇਣੀ ਹੁਣ।
6 ਮਹੀਨੇ ਸਾਡੇ ਪੱਕੇ ਆ, ਉਹਦੇ ਬਾਅਦ ਰੱਬ ਸੁੱਖ ਰੱਖੇ, ਫਿਰ ਦੇਖਾਂਗੇ ਕਣਕ ਵੱਢ ਕੇ। ਕਿਆ ਬਾਤ ਆ। ਇਹ ਥੱਲੇ ਵੀ ਲਾ ਦੇ ਯਾਰ, ਆਹ ਥੱਲੇ ਕੀ ਥੱਲੇ ਫਿਰ ਪੈਰ ਰੱਖਣੇ ਨਾਲ ਰਹਿੰਦਾ। ਚੱਕ। ਇਹ ਆ ਲੈ। ਚੱਕ ਬਈ, ਕੱਢ। ਆਹ ਲੈ, ਬੜੇ ਔਖੇ ਨਿਕਲਦੇ ਥੈਲੇ ਵਿੱਚ ਦੇ।
ਲੈ, ਇਹ ਵੀ ਬਹੁਤ ਆ ਜਾਂਦੇ ਥੈਲੇ ਦੇ।
ਹੈਂ?
30 ਥੈਲੇ ਆ ਜਾਂਦੇ ਨੇ।
ਇਹ ਮੈਂ ਕਹਿੰਦਾ ਕਿੰਨੀ ਕੁ ਵਾਸਤੇ ਇਹਦੀ ਹੁੰਦੀ ਹੈ?
25 ਥੈਲੇ ਲੱਦੇ ਹੋਏ ਇਹਦੇ ਪਰ।
25 ਲੱਦੇ ਵੇ, ਮੈਂ ਕਹਿੰਦਾ 5-10 ਹੋਰ ਲੱਦ ਰਹੇ ਹੁੰਦੇ ਨੇ।
12.5 ਕੁਇੰਟਲ ਵਜਨ ਹੋ ਗਿਆ ਨਾ ਅੱਗੇ।
ਹਾਂ, 12.5 ਹੋ ਗਿਆ। ਕਿੰਨੀ ਕਪੈਸਿਟੀ ਦੀ?
ਇਹਦੀ ਤਾਂ 27 ਕੁਇੰਟਲ ਤੱਕ ਆ ਮੈਨੂੰ ਲੱਗਦਾ ਵਿੱਚ ਲਿਖੀ ਹੋਈ ਆ।
ਸਕੰਜਾ ਵੀ ਮੇਰੀ ਗੱਲ ਸੁਣ ਲਾ, ਤਕੜਾ ਜਿਹੜਾ ਚੱਕਦਾ। ਨਹੀਂ, ਸਕੰਜਾ ਵੀ ਉਹ ਪੀਪੇ ਵਾਲਾ ਔਰ ਟੰਗ ਜੀ ਕੋਲ ਟੁੱਟ ਕੇ ਪਾਸੇ ਹੋ ਜਾਂਦਾ ਉੱਥੇ ਤੇ ਹੀ।
ਹੋਰ।
ਯਾਰ, ਜਿਹੜੀ ਆਹ ਚੀਜ਼ ਹੈ ਨਾ, ਆਹ ਇੱਥੇ ਆਹ ਹੈ, ਆਹ ਚੀਜ਼ ਹੈ, ਆਹ ਇਹ ਬਾਈ ਡੱਬੀ ਲਾ ਦਿੰਦੇ ਆ ਇਹਨੂੰ, ਚੈਨਰ ਵੈਲਡ ਕਰਕੇ ਲਾਇਆ ਹੋਇਆ, ਐਂਗਲ ਵੈਲਡ ਕਰਕੇ ਲਾਇਆ ਹੋਇਆ, ਤਾਂ ਹੀ ਚੱਕ ਲਿਆਉਂਦਾ ਇੰਨੇ ਟੋਟੇ। ਹੋ।
ਟਰੈਕਟਰ ਟਾਇਰ ਚੱਕਦਾ ਮੁਰਲੇ।
ਚੱਕੂਗਾ ਨਹੀਂ ਹੁਣ।
ਵਜਨ ਜ਼ਿਆਦਾ ਹੋ ਜਾਂਦਾ। ਸੁਪਰ ਸੀਡਰ ਜਿੰਨਾ ਹੀ ਹੋ ਗਿਆ।
ਹਾਂ।
ਉਹ ਸੁਪਰ ਸੀਡਰ ਜਿੰਨਾ ਹੀ ਹੋ ਗਿਆ।
ਹਾਂ।
ਇੰਨਾ ਸੁਪਰ ਸੀਡਰ ਜਾਂਦਾ ਵਜਨ।
ਬਹੁਤੇ ਹੀ ਹੋ ਗਿਆ।
ਹੈਂ? ਸ਼ਕਤੀਮਾਨ ਵਾਲੇ ਭਾਰੇ ਆ ਸੁਪਰ ਸੀਡਰ। ਉਹ ਹੈਗੇ 13-13 ਕੁਇੰਟਲ ਦੇ। ਆ ਦੂਏ ਛੋਲੇ ਆ ਥੋੜੇ ਜਿਹੇ ਹੋਰ ਕੰਮ ਪੜਨਾ ਹੁੰਦੇ।
ਠੀਕ ਹੈ, ਵਜਨ ਜ਼ਿਆਦਾ ਵੀ ਕਿਆ ਫਾਇਦਾ? ਵਜਨ ਆਪਣਾ ਹਿਸਾਬ ਦੀ ਚੀਜ਼ ਹੋਵੇ, ਹੋਵੇ ਸੁੱਧ। ਠੀਕ ਨੀ? ਲੈ, ਚੱਕ। ਹੋਵੇ ਸੁੱਧ ਭਾਈ। ਚੱਕ। ਇਹ ਲੈ। ਉਹ ਦੂਈ ਕਣਕ ਦਾ ਕਿਆ ਕਰਨਾ ਆ ਫਿਰ? ਹੈਂ?
ਹਾਂ?
ਦੂਈ ਕਣਕ ਦਾ ਕਿਆ ਕਰਨਾ ਹੈ?
ਕਿਹੜੀ ਦਾ?
ਜਿਹੜਾ ਉਧਰ ਰੌਣੀ ਕਰਿਆ ਤਾ, ਉਹ ਵੀ ਇਕੱਠੀ ਹੋ ਗਈ, ਕਿਆ ਕਰਨਾ?
ਦੇਖਦੇ ਜੇ ਕਦੀ ਪਰਚੀ ਛਿੱਲ ਹੋਵੇ ਉਹਦਾ ਬੀਜ।
ਨਹੀਂ, ਜੇ ਪਹਿਲਾਂ ਬੱਤ ਆ ਕੇ ਪਹਿਲਾਂ ਹੀ ਬੀਜ ਦਿੰਦੇ ਉਹਨੂੰ, ਕਾਹਨੂੰ ਲੇਟ ਕਰਨੀ ਸਾਰੀ?
ਆ ਬੱਤੇ ਆਹੋ, ਉਹਨੂੰ ਕਿਹਾ ਹੋਇਆ।
ਮੈਂ ਉਹੀ ਕਹਿੰਦਾ, ਉਹਨੂੰ ਦੇਖ ਲੈਂਦੇ ਆ।
ਉਹਨੂੰ ਰੂਟਾਵੀਟਰ ਨਾਲ ਵਾਹ ਕੇ ਆਉਂਦਾ ਅੱਜ।
ਦੇਖ ਲੈ, ਮਾੜੀ ਜਿਹੀ ਹਵਾ ਲੱਗ ਗਈ, ਚੱਲ।
ਹਨਾ?
ਪਹਿਲਾਂ ਦੇਖ ਕੇ ਆਈਂ, ਜੇ ਪੈਰ ਕੱਟ ਉਹਦਾ ਫੇਰ ਹੀ ਫੇਰ ਹੋਣਾ।
ਟਰੈਕਟਰ ਲੰਘਿਆ ਉੱਪਰ ਨੂੰ, ਹਰੀ ਰੰਗ ਤੋਂ ਕੱਢ ਕੇ ਬਾਹਰ ਠੰਡੀ ਤਵੀ ਵੀ ਮਾੜੀ ਮਾੜੀ। ਉਹ ਫੋਲ ਗਈ ਬੱਤ ਹੋਣਾ।
ਫਿਰ ਤਵੀਆਂ ਪਾ ਛੇ ਛੇ।
ਛੇ ਛੇ ਬਹੁਤ ਬੜੀਆਂ ਤਵੀਆਂ।
ਹੋਰ ਪਾ ਯਾਰ।
ਰਹਿਣ ਦੇ, ਫੇਰ ਵੀ ਕਰ
ਯਾਰ, ਰੂਟਾਵੀਟਰ ਉੱਪਰ ਹੀ ਬੰਦ ਜਿਹਾ ਕਰ ਦਿੰਦਾ।
ਨਹੀਂ ਕਰਦਾ ਬੰਦ।
ਹੈਂ?
ਕੁਛ ਨਹੀਂ ਬੰਦ ਕਰਦਾ।
ਹੋਰ ਕਿ ਤਵੀਆਂ ਹੋਵੇ ਨਾ। ਇਹ ਲੈ।
ਨਾਲ ਉਹਨੂੰ ਪਾਉਣੇ ਹੁੰਦੇ ਆ ਸੁਪਰ ਸੀਡਰ ਨਾਲ ਵੀ ਦੋ ਦਾ ਲਾ
ਗੱਲ ਘੁੰਮ ਕੇ ਆਉਂਦਾ ਉਰਲੇ ਪਾਸੇ ਮਾਰਿਆ ਟਰੈਕਟਰ ਨੇ।
ਹਾਂ
ਇਹ ਲੈ
ਹਾਂ ਸੀਦਾ ਆਹੋ ਤੋਂ
ਕੱਕ ਯੂਰੀਆ ਹੋਣਾ ਜਾਂ 35 ਟੋਟੇ ਯੂਰੀਆ ਨੂੰ ਦੇਖ ਕਿੱਥੇ ਲਾਵਾਂ। ਮੈਂ ਕਿਹਾ ਤੂੜੀ ਵਾਲੇ ਪੰਜਾਬ ਦੇ ਪਿੱਛੇ।
ਯੂਰੀਆ ਆਹੋ ਰਹਿ ਹੋ ਜਾਣੀ ਹੁਣ ਤਾਂ ਹੋਰ ਕਿਆ ਸਮਾਨ ਚੱਕ ਲਿਆ ਕਰੂੰਗਾ।
ਹਾਂ
ਮਾਰ ਆਏ ਰੱਖਾਂ ਨੂੰ ਆਏ
ਅੱਛਾ, ਆਏ ਆਏ ਲੋਡ ਨਹੀਂ ਆਉਣਾ ਠੀਕ ਨੇ, ਆਏ ਨਹੀਂ ਲੋਡ ਆਉਣਾ ਇਹਨੇ ਕਾਜੂ।
ਹੈ ਕਾਤੇ ਨਹੀਂ ਹੋਣਾ, ਤਿੰਨ ਥੈਲੇ ਲਾ ਦੇ ਆਏ।
ਚੱਲ ਆਉਂਦਾ ਫਿਰ ਯੂਰੀਆ ਵੀ ਲੱਗ ਜੂਗਾ ਹੋਰ ਜੇ ਲਾਉਣਾ ਹੋਇਆ ਨਾ।
ਹੋਰ
ਚੱਕ ਚੱਕ ਮਾਰ ਚੱਕ ਕੇ ਕਹਾਂ ਬਾਹਰ ਬਰਾਬਰ ਰੱਖਿਆ
ਓਏ
ਇਹ। ਹੁਣ ਢਾਂਗ ਜਿਹੜਾ ਗੁਰਿੰਦਰ ਫਿਰਦਾ ਸੀ, ਢਾਂਗ ਗਿਰ ਨਹੀਂ ਸਕਦੀ, ਠੀਕ ਨਹੀਂ ਗੱਲ?
ਚੌੜੀ ਲਾਈ ਆ।
ਚੌੜੀ ਢਾਂਗ ਲਾਤੀ ਇਹਨੇ, ਦੱਬ ਲੈਣਾ ਹੁਣ। ਹੁਣ ਸਾਹਮਣੇ ਲਾ ਵੀ ਇੱਟ ਦੀ ਦਰਜ ਭੰਨ ਹੋਊਗੀ, ਜਿਹੜਾ ਇੱਟ ਲਾਉਂਦੇ ਆ। ਜੇ ਸਿੱਧੇ ਲਾਈ ਜਾਏ ਫਿਰ ਗਿਰਨੀ ਇੱਟ, ਜੇ ਦਰਜ ਭੰਨਦੇ ਫਿਰ ਗਿਰਨੀ ਨਹੀਂ।
ਨਾ ਅਸੀਂ ਸੋਚਿਆ ਨਹੀਂ ਤਾਂ ਇੰਨਾ
ਸੋਚਣਾ ਪੈਂਦਾ, ਸੋਚਣਾ, ਹਾਂ ਸੋਚਣਾ ਪੈਂਦਾ।
ਮੈਂ ਅਸੀਂ ਦਿਮਾਗ ਨਹੀਂ ਤਾਂ ਲਾਇਆ।
ਇਹ ਸੋਚਿਆ ਤਾਂ ਪਰ ਤਾਂ ਹੀ ਹੈ। ਆਹੋ ਉਹ ਤਿੰਨ ਲੱਗਣੇ ਚਾਰ ਲੱਗਣੇ ਚਾਹੀਦੇ ਤੇ ਯਾਰ ਹੈ।
ਤਿੰਨ ਲੱਗਣੇ ਆ, ਤਿੰਨ ਲੱਗਣੇ ਆ। ਹੁਣ ਆਹ ਲੋਟ ਲਾ ਦੇ ਡਾਂਗ ਡੂੰਗ।
ਫੇਰ ਅੱਗੇ ਚਾਰ ਲੱਗਦੇ, ਹੁਣ ਤਿੰਨ ਲੱਗਦੇ, ਫਿਰ ਤਾਂ ਜਗ੍ਹਾ ਘਟ ਗਈ, ਇਹ ਵੱਧ ਲੱਗੂਗਾ ਜਗ੍ਹਾ। ਚਾਰ ਲੱਗਣੇ ਚਾਹੀਦੇ ਤੇ ਬਾਈ
ਉਹ ਚਾਰ ਨਹੀਂ ਲੱਗਣੇ ਯਾਰ,
ਲੱਗਣਗੇ। ਕਾਹਤੇ ਨੀ ਲੱਗਣੇ ਤੈਨੂੰ?
ਇਹ ਤਾਂ ਗਿਰ ਜਾਣੀ, ਰਹਿਣ ਦੇ। ਤਿੰਨ ਠੀਕ ਆ।
ਨਹੀਂ ਗਿਰਦਾ ਢਾਂਗ, ਕਿੱਥੇ ਨੂੰ ਗਿਰ ਜੂਗਾ ਢਾਂਗ? ਇਹ ਲੈ।